ਹੁਣ ਯੂਨੀਵਰਸਿਟੀ ਦੀ ਗੱਲ ਸੁਣੋ, ਕਿਸੇ ਟਾਈਮ ਇਹੀ ਯੂਨੀਵਰਸਿਟੀਆਂ ਸਾਨੂੰ ਕਹਿੰਦੀਆਂ ਹੁੰਦੀਆਂ ਸੀ ਜੇ 200 ਲੀਟਰ ਪਾਣੀ ਤੋਂ ਘੱਟ ਅਸੀਂ ਸਪਰੇਅ ਕਰਦੇ ਹਾਂ ਤਾਂ ਤੁਹਾਡੀ ਸਪਰੇਅ ਸਫਲ ਨਹੀਂ ਹੈਗੀ। ਘੱਟੋ ਘੱਟ ਕਿੱਲੇ ਨੂੰ 200 ਲੀਟਰ ਪਾਣੀ ਲੱਗਣਾ ਚਾਹੀਦਾ ਤਾਂ ਤੁਹਾਡੀ ਸਪਰੇਅ ਕਾਮਯਾਬ ਹੈ, ਹੈ ਨਾ। ਹੁਣ ਉਹੀ ਯੂਨੀਵਰਸਿਟੀਆਂ ਸਾਨੂੰ ਕਹਿ ਰਹੀਆਂ ਡਰੋਨ ਨਾਲ ਸਪਰੇਅ ਕਰਾਓ, ਸਭ ਤੋਂ ਬੈਸਟ ਸਪਰੇਅ ਡਰੋਨ ਦੀ ਆ। ਡਰੋਨ ਕਿੰਨਾ ਪਾਣੀ ਲਾਉਂਦਾ? 10 ਲੀਟਰ। ਹੁਣ ਉਹੀ ਮਤਲਬ ਜਾਂ ਤਾਂ ਉਦੋਂ ਝੂਠ ਬੋਲਦੇ ਸੀ ਜਾਂ ਅੱਜ ਝੂਠ ਬੋਲਦੇ ਆ, ਇੱਕ ਤਾਂ ਹੋਊ ਗਲਤ। ਹੁਣ ਇਹਨਾਂ ਦਾ ਕੀ, ਅੱਜ ਸਾਨੂੰ ਹਰੀ ਖਾਦ ਕਹਿੰਦੇ ਆ, ਕੱਲ੍ਹ ਨੂੰ 10 ਸਾਲਾਂ ਨੂੰ ਕਹਿ ਦੂ ਇਹ ਤਾਂ ਨੁਕਸਾਨ ਬਹੁਤ ਹੈ ਜਿਹੜਾ ਤੁਸੀਂ ਵਿੱਚ ਵਾਹੁੰਦੇ ਆ, ਮੂੰਹ ਹਿਲਾਉਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਆਪਣੀ ਹੈਗੀ ਆ, ਆਹ ਜਿਹੜਾ ਨਵਾਂ ਨਵਾਂ ਰਿਵਾਜ ਚੱਲਿਆ। ਹੁਣ ਆਪਣੇ ਖੇਤੀ ਜਿਹੜੀ ਆ ਰਿਵਾਜ ਦੇ ਹਿਸਾਬ ਨਾਲ ਹੁੰਦੀ ਆ, ਰਿਵਾਜ ਚੱਲਦਾ ਆਪਣੀ ਖੇਤੀ 'ਚ, ਫਾਇਦਾ ਨਫਾ ਘੱਟ ਦੇਖਿਆ ਜਾਂਦਾ, ਰਿਵਾਜ ਜ਼ਿਆਦਾ ਦੇਖਿਆ ਜਾਂਦਾ। ਅਤੇ ਹੁਣ ਰਿਵਾਜ ਜ਼ਿਆਦਾ ਚੱਲਿਆ ਆ mulcher ਦਾ, plough ਦਾ। ਐਤਕੀ ਸਭ ਤੋਂ ਵੱਧ ਕਾਲਾਂ ਇਹ ਆ ਰਹੀਆਂ ਵੀ ਸਬਸਿਡੀ ਕਦੋਂ ਆਉਣੀ ਆ, mulcher 'ਤੇ ਕਦੋਂ ਆਉਣੀ ਆ, plough 'ਤੇ ਕਦੋਂ ਆਉਣੀ ਆ। ਮੈਂ ਬੜੀ ਹੈਰਾਨੀ, ਮੈਂ ਕਿਹਾ ਲੋਕ ਸਾਰੇ ਇੰਨੇ ਆਲੂ ਲਾਉਣ ਲੱਗ ਪਏ ਜਾਂ ਮਟਰਾਂ ਮੁਟਰਾਂ ਵੱਲ ਨੂੰ ਹੋ ਗਏ ਵੀ ਸਾਡੇ ਲੋਕ ਸਬਜ਼ੀ ਵੱਲ ਨੂੰ ਜ਼ਿਆਦਾ ਹੋਣ ਲੱਗੇ ਆ। ਪਰ ਜਦੋਂ ਫਿਰ ਆਪਾਂ ਗੱਲ ਕਰੀਦੀ ਆ, ਫਿਰ ਪਤਾ ਲੱਗਦਾ ਵੀ ਨਹੀਂ, ਕਣਕ ਬੀਜਣ ਲਈ ਮੰਗ ਰਹੇ ਆ। ਇਹ ਕਮਾਲ ਦੀ ਗੱਲ ਆ। ਦੇਖੋ, ਦੋ ਗੱਲਾਂ ਆ, ਇੱਕ ਤਾਂ ਆਲੂ ਆ, ਆਲੂ ਵਾਲਿਆਂ ਕੋਲ ਕੋਈ ਚਾਰਾ ਨਹੀਂ ਹੈਗਾ ਅਤੇ ਉਹਨਾਂ ਕੋਲ ਸਿਰਫ ਇਹ ਆ ਵੀ ਜਾਂ ਤਾਂ ਉਹ ਗੱਠਾਂ ਬੰਨ੍ਹ ਲੈਣ ਅਤੇ ਚੱਕ ਕੇ ਪਰਾਲੀ ਬਾਹਰ ਮਾਰਨ, ਹੈ ਨਾ, ਬੇਲਰ ਵਾਲੇ ਚੱਕ ਕੇ ਲੈ ਜਾਣ। ਦੂਜਾ ਉਹਨਾਂ ਕੋਲ ਇਹ ਆ ਵੀ ਮਤਲਬ ਆਹ mulcher ਮਾਰਨ, ਰੋਟਾਵੇਟਰ ਮਾਰਨ, plough ਮਾਰਨ, ਪਰਾਲੀ ਥੱਲੇ ਦੱਬ ਦੇਣ, ਗੱਲ ਖਤਮ। ਇਹ ਤੋਂ ਇਲਾਵਾ ਤੀਜੀ ਉਹਨਾਂ ਕੋਲ ਕੋਈ ਚਾਰਾ ਹੀ ਹੈ ਨਹੀਂ, ਹੈ ਨਾ, ਆਲੂ ਲੱਗਣੇ ਹੀ ਨਹੀਂ ਜਾਂ ਮਟਰ ਲੱਗਣੇ ਆ, ਠੀਕ ਹੈ, ਉਹਨਾਂ ਨੂੰ ਤਾਂ ਕਰਨਾ ਹੀ ਪਊਗਾ। ਹੁਣ ਆਪਣੇ ਲੋਕ ਕੀ ਕਰਦੇ ਆ, ਵੀਡੀਓ ਦੇਖਦੇ YouTube 'ਤੇ, ਹੈ ਨਾ, YouTube 'ਤੇ ਦੇਖਦੇ ਆ ਵੀ ਯਾਰ ਝੋਨਾ ਵੱਢਿਆ, ਮਗਰੇ ਉਹਨੇ ਆਹ mulcher ਫੇਰਿਆ, plough ਫੇਰਿਆ, ਰੋਟਾਵੇਟਰ ਫੇਰਿਆ, ਚੱਲ ਤੀਜੇ ਕੁ ਦਿਨ ਆਲੂ ਲਾ ਦਿੱਤੇ। ਯਾਰ ਉਹ ਸਿਸਟਮ ਉਹਨਾਂ ਲਈ ਆ, ਆਲੂਆਂ ਵਾਲਿਆਂ ਲਈ, ਉਹ ਕਣਕ ਵਾਲਿਆਂ ਲਈ ਨਹੀਂ ਹੈਗਾ। ਹੁਣ ਆਪਣੇ ਵੀਡੀਓ ਪਾਉਂਦਾ ਹੁੰਦਾ ਸੰਧੂ ਫਾਰਮ ਵਾਲਾ, ਜੋਧਾ ਵਾਲਾ ਬਾਈ, ਬਹੁਤ ਵਧੀਆ ਵੀਡੀਓ ਹੁੰਦੀਆਂ, ਮੈਂ ਸਾਰੀਆਂ ਵੀਡੀਓ ਦੇਖਦਾ ਉਹਦੀਆਂ ਅਤੇ ਵਧੀਆ ਜਾਣਕਾਰੀ ਦਿੰਦਾ ਬੰਦਾ, ਸੱਚਾਈ ਦੱਸਦਾ, ਐਵੇਂ ਫੁਕਰਪਣਾ ਜਿਹਾ ਨਹੀਂ ਮਾਰਦਾ ਹੁੰਦਾ, ਐਨ ਸਾਫ਼ ਸਾਫ਼ ਦੱਸਦਾ ਹੁੰਦਾ। ਜਿੰਨੀ ਕੁ ਔਕਾਤ ਆ ਨਾ, ਉਨੀ ਉਹ ਦੱਸਦਾ ਹੁੰਦਾ ਵੀ ਮੇਰੀ ਔਕਾਤ ਆਹ ਆ, ਮੈਂ ਇੰਨੀ ਗੱਲ ਕਰ ਸਕਦਾ। ਵਧੀਆ ਲੱਗਦਾ ਮੈਨੂੰ ਬੰਦਾ ਉਹ, ਠੀਕ ਹੈ। ਐਵੇਂ ਨਹੀਂ ਹੈਗਾ ਵੀ ਪਟਾਕੇ ਜੇ 18-20 ਟਰੈਕਟਰ ਖੜ੍ਹੇ ਆ ਤਾਂ ਪਟਾਕੇ ਨਹੀਂ ਛੱਡਦਾ, ਸਿੱਧੀ ਗੱਲ ਆ। ਹੁਣ ਉਹ ਕੀ ਕਰਦੇ ਆ, ਉਹਨਾਂ ਦੇ ਕੰਬਾਈਨ ਖੇਤ 'ਚ ਚੱਲਦੀ ਹੁੰਦੀ ਆ, ਮਗਰੇ mulcher ਚੱਲਦਾ ਹੁੰਦਾ, ਮਗਰੇ ਰੋਟਾਵੇਟਰ ਚੱਲਦਾ ਹੁੰਦਾ, ਮਗਰੇ plough ਚੱਲਦਾ ਹੁੰਦਾ ਅਤੇ ਤੀਏ ਕੁ ਦਿਨ ਉਹ ਆਲੂ ਠੋਕ ਦਿੰਦੇ ਆ, ਹੈ ਨਾ। ਹੁਣ ਜੇ ਆਪਾਂ ਸੋਚੀਏ ਵੀ ਆਪਾਂ ਕਣਕ ਵੀ ਇੱਦਾਂ ਹੀ ਬੀਜਣੀ ਆ, ਆਲੂਆਂ ਦਾ ਖਰਚਾ ਆ 50 ਤੋਂ 60 ਹਜ਼ਾਰ ਕਿੱਲੇ ਦਾ ਆ ਜਾਂਦਾ ਇੱਕ।
ਉੱਥੇ 5-4 ਹਜ਼ਾਰ ਮਾਇਨੇ ਨਹੀਂ ਰਖਾਉਂਦਾ। ਦੂਜੀ ਗੱਲ, ਆਲੂਆਂ ਦੀ ਫਸਲ ਇਹੋ ਜਿਹੀ ਆ, ਮਤਲਬ ਜਦੋਂ ਰੇਟ ਮਿਲਣਾ ਆਲੂਆਂ ਦਾ ਤਾਂ 2-4 ਹਜ਼ਾਰ, 5 ਹਜ਼ਾਰ ਮਾਇਨੇ ਨਹੀਂ ਰਖਾਉਂਦਾ। ਅਤੇ ਜਿੱਦਣ ਆਲੂਆਂ ਨੇ ਠੋਕਣਾ ਆ ਤਾਂ ਤੁਸੀਂ ਜਿੰਨੇ ਮਰਜ਼ੀ ਪੈਸੇ ਬਚਾ ਲਓ, ਤੁਹਾਨੂੰ ਬਚਾਏ ਕੋਈ ਨਹੀਂ ਸਕਦਾ, ਹੈ ਨਾ। ਫਿਰ ਤੁਹਾਡੇ ਝੋਨੇ ਝਾਨੇ ਵਾਲੇ ਜਿਹੜੀ ਹੁੰਦੇ ਆ, ਉਹ ਸਾਰੇ ਵਿੱਚ ਹੀ ਪੈ ਜਾਂਦੇ ਹੁੰਦੇ ਆ। ਅਤੇ ਇਸ ਕਰਕੇ ਉਹ ਫਸਲ ਇਹ ਆ ਵੀ ਉਹਦਾ ਇਹਦੇ ਬਿਨਾਂ ਗੁਜ਼ਾਰਾ ਹੈ ਨਹੀਂ, ਠੀਕ ਹੈ। ਉਹ ਆਪਣੀ ਜਗ੍ਹਾ ਸਹੀ ਕਰਦੇ ਆ। ਹੁਣ ਜੇ ਕਹੀਏ ਆਪਾਂ ਕਣਕ 'ਤੇ ਆ ਜਾਓ, ਹੁਣ ਕਣਕ ਆਪਾਂ ਇੰਨੇ ਸਾਲਾਂ ਤੋਂ ਬੀਜੇ ਰਹੇ ਹਾਂ, ਪਰਾਲੀ ਤੋਂ, ਪਰਾਲੀ ਵਾਲੇ ਜਦ ਦੀ ਅੱਗ ਤੋਂ ਦੂਆ ਕੀਤਾ ਆ, ਜਦ ਦੀ ਆਪਾਂ ਕਣਕ ਬੜੀ ਵਧੀਆ ਬੀਜ ਰਹੇ ਹਾਂ, ਕਣਕਾਂ ਹੋ ਵੀ ਰਹੀਆਂ, ਝਾੜ ਵੀ ਨਿਕਲ ਰਹੇ ਆ। ਹਰੇਕ ਸਾਲ ਲੋਕਾਂ ਨੇ ਪਾਇਆ ਹੁੰਦਾ ਜੀ, ਸਾਡੇ ਐਤਕੀ ਇੰਨੇ ਕੁਆਂਟਲ ਨਿਕਲੇ, ਕਈ ਮਣਾਂ 'ਚ ਪਾਉਂਦੇ ਹੁੰਦੇ ਆ ਪੂਰੇ ਹੁੱਬ ਹੁੱਬ ਕੇ, ਹੈ ਨਾ। ਫਿਰ ਉਹ ਝਾੜ ਕਿੱਦਾਂ ਨਿਕਲਦਾ? ਜਦੋਂ ਤੁਹਾਡੀ ਕਣਕ ਬੜੀ ਵਧੀਆ ਹੋ ਰਹੀ ਹੈ, ਝਾੜ ਵੀ ਨਿਕਲ ਰਿਹਾ, ਫਿਰ ਕਿਉਂ ਇਸ ਚੱਕਰ 'ਚ ਪੈਣ ਲੱਗੇ ਹੋ? ਉਹਦਾ ਖਰਚਾ ਪਤਾ ਕਿੰਨਾ ਆ? ਹਿਸਾਬ ਕਿਸੇ ਨੇ ਨਹੀਂ ਲਾਇਆ। ਜਿਹੜੇ ਪੁਰਾਣੇ ਖੇਤੀਆਂ ਕਰਦੇ ਆ ਬੰਦੇ, ਹਰੇਕ ਦੇ ਘਰ ਆਮ ਤੁਸੀਂ ਦੇਖ ਲਿਓ, ਸਾਡੇ ਆਪਣੇ ਪਏ ਆ ਸੰਦ, ਇਹੋ ਜਿਹੇ ਸੰਦ ਪਏ ਆ ਜਿਹੜੇ ਆਪਾਂ ਲੈ ਲੈ ਵਰਤੇ ਨਹੀਂ ਇੱਕ ਸਾਲ ਤੋਂ ਵੱਧ। ਉਹ ਸਿਰਫ ਇਹ ਲੈ ਲੈ ਵੀ ਦੇਖੋ ਦੇਖੀ ਸਾਰਿਆਂ ਨੇ ਨਾ, ਉਹਨੇ ਲਿਆ, ਉਹਨੇ ਲਿਆ, ਉਹਦੇ ਆਪਾਂ ਪਹਿਲਾਂ ਰਿਜ਼ਲਟ ਹੀ ਨਹੀਂ ਦੇਖੇ, ਉਹਦਾ ਸਿੱਟੇ ਕੱਢ ਕੇ ਨਹੀਂ ਦੇਖੇ ਵੀ ਸਾਨੂੰ ਉਹ ਵਾਰੇ ਬਹਿ ਜਾਊਗਾ। ਇੱਦਾਂ ਹੀ ਇਹ ਆ। ਹੁਣ ਆਲੂ ਵਾਲਿਆਂ ਦਾ ਸਿਸਟਮ ਤਾਂ ਚਲੋ ਆਪਾਂ ਕਰ ਲਈ ਗੱਲ, ਹੁਣ ਆ ਜਾਓ ਤੁਸੀਂ ਕਣਕ ਵਾਲਿਆਂ 'ਤੇ। ਪਹਿਲਾਂ ਤਾਂ ਇੱਕ ਟਰੈਕਟਰ ਵਾਲਾ ਬੰਦਾ ਇਹ ਕਰ ਹੀ ਨਹੀਂ ਸਕਦਾ, ਉਹਦਾ ਭੁੱਲ ਜਾਵੇ ਜੇ ਕੋਈ ਇੱਕ ਟਰੈਕਟਰ ਆ। ਜ਼ਿਆਦਾਤਰ ਜ਼ਿਮੀਂਦਾਰ ਆਪਣੇ 25 ਤੋਂ 30 ਕਿੱਲਿਆਂ ਵਾਲੇ ਆ ਜਿਹੜੇ ਠੇਕੇ ਠੂਕੇ 'ਤੇ ਲੈ ਕੇ ਜ਼ਮੀਨਾਂ ਖੇਤੀ ਕਰਦੇ ਆ, ਅਤੇ ਇਹ ਤੋਂ ਜ਼ਿਆਦਾ ਵੱਡੀ ਖੇਤੀ ਵਾਲੇ ਘੱਟ ਹੁੰਦੇ ਜ਼ਿਮੀਂਦਾਰ ਜ਼ਿਆਦਾ ਐਵਰੇਜ ਪੰਜਾਬ 'ਚ। ਅਤੇ 25 ਤੋਂ 30 ਕਿੱਲਿਆਂ ਵਾਲਿਆਂ ਕੋਲ ਹਮੇਸ਼ਾ ਇੱਕੋ ਟਰੈਕਟਰ ਹੁੰਦਾ, ਜਾਂ ਜੇ ਕੋਈ ਦੋ ਟਰੈਕਟਰ ਹੈਗੇ ਵੀ ਆ ਅਤੇ ਦੂਆ ਨਾਲ ਛੋਟਾ ਹੁੰਦਾ, ਦੋਏ ਬੜੇ ਟਰੈਕਟਰ ਘੱਟ ਹੁੰਦੇ ਆ, ਠੀਕ ਆ। ਇਸ ਕਰਕੇ ਇੱਕ ਟਰੈਕਟਰ ਵਾਲਾ ਤਾਂ ਭੁੱਲ ਜਾਵੇ। ਕਿਉਂ ਉਹਦੇ ਵਿੱਚ ਕੀ ਆ, ਮੰਨ ਲਓ ਹੁਣ ਜਿੱਦਾਂ ਇਹ ਸੰਧੂ ਫਾਰਮ ਵਾਲੇ ਮੰਨ ਲਾ ਕਰਦੇ ਆ ਨਾ, ਜਾਂ ਹੋਰ ਆਲੂ ਵਾਲੇ ਕਰਦੇ ਆ, ਉਹਨਾਂ ਦੇ ਕੀ ਆ, ਜਿਹੜੇ ਟਰੈਕਟਰ ਮਗਰ ਰੋਟਾਵੇਟਰ ਪਿਆ, ਰੋਟਾਵੇਟਰ ਪਿਆ, ਜਿਹਦੇ ਮਗਰ plough ਪਿਆ, plough ਪਿਆ ਆ, ਅਤੇ ਜਿਹਦੇ ਮਗਰ ਆਹ mulcher ਪਿਆ ਤਾਂ ਉਹਦੇ ਮਗਰ mulcher ਹੀ ਆ। ਉਹ ਸਾਰਾ ਸੀਜ਼ਨ ਖੁੱਲ੍ਹਣੇ ਨਹੀਂ, ਉਹਦੇ ਮਗਰ ਉਹੀ ਰਹਿਣੇ ਆ, ਕਿਉਂਕਿ ਉਹਨਾਂ ਕੋਲ ਟਰੈਕਟਰ ਵੀ ਹੈਗੇ ਆ, ਬੜੇ ਵੀ ਹੈਗੇ ਟਰੈਕਟਰ, ਹੈ ਨਾ। ਹਰੇਕ ਮਤਲਬ ਕੰਮ ਲਈ ਉਹਨਾਂ ਕੋਲ ਉਸ ਹਿਸਾਬ ਨਾਲ ਟਰੈਕਟਰ ਹੈਗੇ ਆ। ਅਤੇ ਉਹ ਨਜਾਇਜ਼ ਨਹੀਂ ਹੈਗਾ ਵੀ ਮਤਲਬ ਜੇ ਕਿਸੇ ਨੂੰ ਲੋੜ ਹੈਗੀ ਆ ਵੀ ਮੈਂ ਸਿਰਫ ਟਰਾਲੀ ਲਿਜਾਣੀ ਉੱਥੇ, ਉਹਦੇ ਮੂਹਰੇ 65 HP ਦਾ ਪਾਈ ਫਿਰਨ ਜਾਂ 80 HP ਦਾ ਪਾਈ ਫਿਰਨ, ਜਿਹੜੀ ਲੋੜ ਆ ਉਹੀ ਟਰੈਕਟਰ ਉਹ ਪਾਉਂਦੇ ਆ ਉਹਦੇ ਮੂਹਰੇ, ਠੀਕ ਹੈ। ਹੁਣ ਜਿਹੜਾ ਮੰਨ ਲਓ ਜੇ ਕਣਕ ਆਮ ਬੰਦੇ ਨੇ ਉਹ ਕੰਮ ਕਰਨਾ, ਘੰਟਾ ਲੱਗਦਾ ਪਹਿਲਾਂ mulcher ਨੂੰ। ਪਹਿਲਾਂ ਤਾਂ ਜਿੱਦਣ ਕੰਬਾਈਨ ਚੱਲਦੀ ਆ ਉੱਦਣ ਤਾਂ ਉਹ ਬੰਦਾ ਝੋਨਾ ਹੀ ਵਢਾਊਗਾ ਆਪਣੇ ਟਰੈਕਟਰ ਨਾਲ, ਹੈ ਨਾ। ਦੂਜੇ ਦਿਨ ਉਹਨੂੰ ਮੰਡੀ ਲਿਜਾਊਗਾ, ਤੀਏ ਦਿਨ ਆ ਕੇ ਫਿਰ ਇੱਧਰ ਨੂੰ ਸਿੱਧਾ ਹੋਊਗਾ। ਦਿਹਾੜੀ ਇੱਕ ਘੰਟਾ ਲੱਗੂਗਾ mulcher ਨੂੰ ਕਿੱਲੇ ਨੂੰ, ਮਗਰ ਇੱਕ ਘੰਟਾ ਲੱਗੂਗਾ ਰੋਟਾਵੇਟਰ ਨੂੰ, ਕਿਉਂਕਿ ਹੌਲੀ ਇਹ ਤਾਂ ਭਜਾ ਭਜਾ ਤਾਂ ਆਪਾਂ ਫੇਰ ਹੀ ਨਹੀਂ ਸਕਦੇ, ਜਿੰਨਾ ਹੌਲੀ ਚਲਾਵਾਂਗੇ ਉਨਾ ਹੀ ਉਹ ਮਲਚ ਕਰੂਗਾ ਕਿਸੇ ਵੀ ਚੀਜ਼ ਨੂੰ, ਹੈ ਨਾ।
ਅਤੇ ਡੇਢ ਘੰਟਾ, ਸਵਾ ਤੋਂ ਡੇਢ ਘੰਟਾ ਖਾਊਗਾ plough, ਠੀਕ ਆ। 3.5 ਘੰਟੇ ਇੱਕ ਕਿੱਲੇ ਦੇ ਮਤਲਬ ਲੱਗ ਹੈ ਸਿਰਫ ਪਰਾਲੀ ਦੱਬਣ ਦੱਬਣ 'ਤੇ। ਇਹਦੇ ਵਿੱਚ ਕਣਕ ਬੀਜਣ ਦਾ ਜਾਂ ਹੋਰ ਪ੍ਰੋਸੈਸ ਕੋਈ ਨਹੀਂ ਹੈਗਾ ਬਿਲਕੁਲ ਵੀ। ਕਣਕ ਤਾਂ ਬਾਅਦ 'ਚ ਬੀਜ ਹੋਣੀ ਹੈ, ਇਹ ਤਾਂ ਸਿਰਫ ਪਰਾਲੀ ਦੱਬ ਹੋਈ ਹੈ। ਅਤੇ ਦਿਹਾੜੀ ਦੇ ਵਿੱਚ ਬੰਦਾ ਕਿੰਨੇ ਕਿੱਲਿਆਂ 'ਚ ਕਰ ਲਊ? ਵੱਧ ਤੋਂ ਵੱਧ 3 ਕਿੱਲੇ। 10-11 ਘੰਟੇ ਟਰੈਕਟਰ ਚੱਲੂਗਾ ਤਾਂ 3 ਕਿੱਲੇ ਆਪਣੇ mulcher ਫਿਰਦਾ, ਰੋਟਾਵੇਟਰ ਫਿਰੂ ਅਤੇ plough ਫਿਰੂਗਾ, ਠੀਕ ਹੈ। ਅਤੇ ਜਿਹਨੇ 30 ਕਿੱਲੇ ਬੀਜਣੇ ਆ, 10 ਦਿਨ ਲੱਗ ਜੂਗੇ ਉਹਨੂੰ। ਰੋਜ਼ ਦੇ 10-11 ਘੰਟੇ ਟਰੈਕਟਰ ਚਲਾਵੇ ਅਤੇ 10 ਦਿਨ ਲੱਗ ਜੂਗੇ। ਅਤੇ ਉਹਦੇ ਵਿੱਚ ਤੇਲ ਕਿੰਨਾ ਲੱਗੂਗਾ? ਘੱਟੋ ਘੱਟ ਨਹੀਂ ਮੇਰਾ ਖਿਆਲ ਆ ਬਈ ਜੇ ਮਤਲਬ 3.5 ਘੰਟੇ ਟਰੈਕਟਰ ਚੱਲਿਆ, ਪੂਰਾ ਲੋਡ 'ਤੇ ਚੱਲਣਾ ਟਰੈਕਟਰ, 30 ਤੋਂ 35 ਲੀਟਰ ਦਾ ਤੇਲ ਖਾਊਗਾ ਜੀ। ਹੁਣ ਜੇ 35 ਲੀਟਰ ਤੇਲ ਖਾਧਾ ਟਰੈਕਟਰ ਨੇ ਤਾਂ ਲਗਭਗ 3000 ਦਾ ਤੇਲ ਹੀ ਖਾ ਗਿਆ, ਠੀਕ ਹੈ। ਉਹ ਤੋਂ ਬਾਅਦ ਆ ਗਈ ਡਰਾਈਵਰ ਦੀ, 100 ਰੁਪਇਆ ਘੰਟਾ ਡਰਾਈਵਰ। ਜਿੱਦਾਂ ਹੁਣ ਆਮ ਆਪਾਂ ਜਿਹੜੇ ਲੇਜ਼ਰ ਕਰਾਹ ਫੇਰਦੇ ਆ ਜਾਂ ਹੋਰ ਜਿਹੜੇ ਕਿਰਾਏ 'ਤੇ ਕੰਮ ਕਰਦੇ ਆ, ਉਹ 100 ਰੁਪਇਆ ਘੰਟੇ ਦੇ ਲਗਭਗ ਉਨੀ ਦਿੰਦੇ ਆ ਡਰਾਈਵਰ ਨੂੰ। ਤਾਂ ਜੇ 100 ਰੁਪਏ ਘੰਟੇ ਲਈਏ, 11-12 ਘੰਟੇ ਰੋਜ਼ ਟਰੈਕਟਰ ਚੱਲੇ ਤਾਂ 1100-1200 ਰੁਪਇਆ ਡਰਾਈਵਰ ਲੈ ਗਿਆ, ਠੀਕ ਹੈ। ਮੰਨ ਲਓ 1200 ਲੈ ਗਿਆ ਤਿੰਨਾਂ ਕਿੱਲਿਆਂ ਦਾ, ਤਾਂ ਤਿੰਨਾਂ ਕਿੱਲਿਆਂ ਦਾ ਤਾਂ 400 ਰੁਪਇਆ ਕਿੱਲਾ ਉਹ ਬਹਿ ਗਿਆ, 3400 ਹੋ ਗਿਆ। ਫਿਰ ਜਿਹਦਾ ਟਰੈਕਟਰ ਸਾਲ 'ਚ 200 ਘੰਟਾ ਚੱਲਦਾ, ਉਹ ਘੱਟੋ ਘੱਟ 500 ਤੋਂ 600 ਘੰਟਾ ਚੱਲੂ। ਜਿਹਦਾ ਟਰੈਕਟਰ 200 ਘੰਟਾ ਚੱਲਦਾ, ਉਹ ਘੱਟੋ ਘੱਟ 3 ਗੁਣਾ ਚੱਲੂਗਾ ਟਰੈਕਟਰ। ਫਿਰ ਘੱਟੋ ਘੱਟ 5 ਲੱਖ ਦੀ ਮਸ਼ੀਨਰੀ ਲੈਣੀ ਪਊਗੀ ਜੇ ਰੋਟਾਵੇਟਰ ਕਿਸੇ ਕੋਲ ਹੈਗਾ ਤਾਂ। ਜੇ ਰੋਟਾਵੇਟਰ ਵੀ ਲੈਣਾ ਤਾਂ 6 ਲੱਖ ਦੀ ਮਸ਼ੀਨਰੀ ਲੈਣੀ ਪਊਗੀ, ਠੀਕ ਹੈ। ਅਤੇ 6 ਲੱਖ ਜੇ ਵਿੱਚੋਂ 2 ਲੱਖ ਸਬਸਿਡੀ ਆ ਵੀ ਗਈ ਤਾਂ ਵੀ 4 ਲੱਖ ਤਾਂ ਪੱਲਿਓਂ ਪਾਉਂਗੇ। ਜੇ ਕਈ ਕਈ ਕਹਿੰਦੇ ਸੀ ਸਬਸਿਡੀ ਆ ਜਾਂਦੀ ਹੈ, ਸਬਸਿਡੀ ਮੰਨ ਲਓ ਜੇ 6 ਲੱਖ 'ਚੋਂ 2 ਲੱਖ ਆ ਵੀ ਗਈ ਤਾਂ ਵੀ 4 ਲੱਖ ਤਾਂ ਪੱਲਿਓਂ ਹੀ ਪੈਣਾ, ਠੀਕ ਹੈ। ਫਿਰ ਕਿੱਥੇ ਆਪਾਂ ਸਿਰਫ 200 ਘੰਟਾ ਟਰੈਕਟਰ ਚੱਲਦਾ ਸੀ, ਹੁਣ ਆਪਣਾ 600 ਚੱਲੂਗਾ। ਉਹਦੀ ਰਿਪੇਅਰ, mulcher ਦੀ ਰਿਪੇਅਰ, plough ਦੀ ਰਿਪੇਅਰ, ਰੋਟਾਵੇਟਰ ਦੀ ਰਿਪੇਅਰ, ਸਾਰਿਆਂ ਦੀ ਰਿਪੇਅਰ ਵੱਧ ਗਈ। ਮੈਂ ਐਵਰੇਜ ਇਹ ਲਾਉਣਾ ਵੀ ਸਾਡਾ ਜੇ ਅਸੀਂ ਇੱਦਾਂ ਕਣਕ ਬੀਜਦੇ ਹਾਂ, 5000 ਰੁਪਇਆ ਕਿੱਲੇ ਦਾ ਸਾਡਾ ਖਰਚਾ ਵੱਧਦਾ ਅਤੇ ਬਾਅਦ ਵਿੱਚ ਖੇਤ ਫੇਰ ਮਤਲਬ ਆਪਾਂ ਨੂੰ ਪੱਧਰੇ ਕਰਨੇ ਪਊਗੇ, ਥੋੜ੍ਹਾ ਬਹੁਤਾ plough ਨਾਲ ਹੋ ਹੀ ਜਾਂਦੇ ਆ ਉੱਚੇ ਨੀਵੇਂ, ਲੇਜ਼ਰ ਫੇਰਨਾ ਫਿਰ ਪਊਗਾ, ਹੈ ਨਾ। ਅਤੇ 5000 ਰੁਪਇਆ ਜੇ ਖਰਚਾ ਵੱਧ ਗਿਆ। ਕਣਕ ਕੋਈ ਇਹੋ ਜਿਹੀ ਫਸਲ ਤਾਂ ਹੈ ਨਹੀਂ ਕਿ ਵੀ ਜਿਹਦਾ ਬਹੁਤ ਝਾੜ ਆ, ਇਹ ਤਾਂ ਸਾਵਾਂ ਸਿੱਕਾ ਜਿਹਾ ਸਿਸਟਮ ਹੈ। ਜੇ ਅਸੀਂ ਕਣਕ 'ਤੇ ਆਵਾ ਗੌਣ ਖਰਚਾ ਕਰਨ ਲੱਗ ਪਏ ਤਾਂ ਵਿੱਚੋਂ ਕੱਢਣ ਪਾਉਣ ਨੂੰ ਕੋਈ ਐਡਾ ਕੁਛ ਹੈ ਨਹੀਂ ਗਾ ਕਣਕ 'ਚ, ਸਾਰਿਆਂ ਨੂੰ ਪਤਾ ਇਸ ਗੱਲ ਦਾ। ਆਪਣੇ ਪੰਜਾਬ ਦੇ ਵਿੱਚ ਐਵਰੇਜ 18 ਤੋਂ ਲੈ ਕੇ 22-23 ਕੁਆਂਟਲ ਤੱਕ ਝਾੜ ਨਿਕਲਦਾ। ਕੋਈ ਕਿੱਲਾ 25-26 ਵੀ ਨਿਕਲ ਜਾਊਗਾ, ਹੈ ਨਾ, ਪਰ ਐਵਰੇਜ ਜੇ ਰਲਾ ਕੇ ਮੰਨ ਲਾ ਜੇ ਕਿਸੇ ਦੀ ਭਾਰੀ ਵੀ ਨਿਕਲੇ, 22-23 ਕੁਆਂਟਲ ਨਿਕਲ ਜਾਊਗੀ। ਜ਼ਮੀਨਾਂ ਜ਼ਮੀਨਾਂ ਦਾ ਫਰਕ ਹੈ, ਕਈਆਂ ਦੇ 18-20 ਤੋਂ ਨਹੀਂ ਟੱਪਦੀ। ਹੁਣ ਮੰਨ ਲਓ 5000 ਰੁਪਏ ਜੇ ਖਰਚਾ ਆ ਗਿਆ, ਤੁਹਾਡੀ 2 ਕੁਆਂਟਲ ਕਣਕ ਤਾਂ ਉੜ ਗਈ। ਜਿਹਦੀ ਹੁਣ 20 ਕੁਆਂਟਲ ਨਿਕਲਦੀ, ਉਹਦੇ 18 ਰਹਿ ਗਏ। ਜਿਹਨੇ 30 ਕਿੱਲੇ ਬੀਜਣੇ ਆ, ਉਹਦੀ 60 ਕੁਆਂਟਲ ਕਣਕ ਉੜ ਗਈ। 60 ਕੁਆਂਟਲਾਂ ਨੂੰ ਲਾ ਲਓ 2500 ਦੇ ਹਿਸਾਬ, 6 ਦੂਣੀ 12, 15 ਮਤਲਬ 1.5 ਲੱਖ ਰੁਪਇਆ ਖਰਚਾ ਆ ਗਿਆ। ਜੇ 30 ਕਿੱਲਿਆਂ, ਜੇ 5000 ਰੁਪਇਆ ਕਿੱਲੇ ਦਾ ਆਉਂਦਾ ਤਾਂ 1.5 ਲੱਖ ਰੁਪਇਆ ਖਰਚਾ ਇਹ ਆ ਗਿਆ। ਅਤੇ ਜੇ ਆਪਾਂ ਇਕੱਲਾ ਤੇਲ ਹੀ ਲਾ ਲਈਏ, ਤੇਲ ਆਪਣਾ ਸਿਰਫ ਸਿੱਧਾ ਜਿਹੜਾ ਵਧਣਾ ਆ, 1000 ਲੀਟਰ ਤੇਲ ਘੱਟੋ ਘੱਟ ਖਾ ਜਾਣਾ 30 ਖੇਤਾਂ ਨੇ ਜੇ ਇਹ ਸਿਸਟਮ ਕਰਨਾ ਹੈ। ਜੇ 30 ਲੀਟਰ ਵੀ ਕਿੱਲੇ ਦਾ ਖਾਧਾ ਤਾਂ 30 ਖੇਤਾਂ ਦਾ 900 ਲੀਟਰ ਬਣ ਜਾਂਦਾ। ਸਾਰਿਆਂ ਨੇ ਸੰਦ ਲੈ ਕੇ ਖੜ੍ਹੇ ਕਰ ਲੈਣੇ ਆ, ਬਾਅਦ ਵਿੱਚ ਚੱਲਣੇ ਸਿਰਫ ਇੱਕੋ ਸਾਲ ਆ। ਮੈਂ ਕਹਿੰਦਾ ਜਿਹਨੇ ਕਣਕ ਬੀਜਣ ਲਈ ਇਹ ਸੰਦ ਲੈਣੇ ਆ, ਇੱਕ ਸਾਲ ਲੈ ਲਊਗੇ, ਚਲਾ ਵੀ ਲਊਗੇ, ਮੂਹਰਲੇ ਸਾਲ ਉਹ ਇੰਨਾ ਕੁਛ ਕਰਕੇ ਕਣਕ ਨਹੀਂ ਬੀਜੂਗੇ। ਮੁੜ ਕੇ ਉਹ ਸਾਰੇ ਸੰਦ ਜੇ ਉਹਨੇ ਆਲੂ ਜਾਂ ਹੋਰ ਫਸਲ ਨਹੀਂ ਲਾਉਣੀ, ਇੱਦਾਂ ਹੀ ਗਲ ਕੇ ਜਾਊਗੇ, ਨਹੀਂ ਵਰਤੂਗੇ। ਪਹਿਲੇ ਸਾਲ 'ਚ ਉਹਨਾਂ ਨੂੰ ਪਤਾ ਲੱਗ ਜਾਊ ਵੀ ਅਸੀਂ ਕਿੱਡੀ ਕੁ ਗਲਤੀ ਕਰ ਲਈ ਆ। ਪਹਿਲਾਂ ਦੇਖੋ ਤਾਂ ਸਹੀ ਤੁਸੀਂ ਫਸਲ ਕਿਹੜੀ ਬੀਜ ਰਹੇ ਆ, ਉਹ ਫਸਲ ਇੰਨਾ ਝਾਲ ਝੱਲਣ ਜੋਗੀ ਹੈਗੀ ਹੈ, ਉਹ ਇੰਨਾ ਖਰਚੇ ਦਾ ਬੋਝ ਝੱਲ ਜਾਊਗੀ? 5-4 ਹਜ਼ਾਰ ਰੁਪਇਆ ਖਰਚਾ ਉਹ ਫਸਲ ਝੱਲਣ ਜੋਗੀ ਹੈਗੀ ਆ ਵੀ ਜਿਹਤੇ ਅਸੀਂ ਖਰਚ ਇੰਨਾ ਕਰ ਰਹੇ ਹਾਂ? ਅਤੇ ਦੂਜੀ ਗੱਲ, ਇੰਨੇ ਸਾਲਾਂ ਤੋਂ ਹੁਣ 7-8 ਸਾਲ ਹੋ ਗਏ ਅੱਗ ਨਹੀਂ ਲਾਉਂਦੇ, ਤਾਂ ਕਣਕਾਂ ਬੀਜੇ ਹੋ ਰਹੀਆਂ, ਕੋਈ ਗੱਠਾਂ ਬੰਨ੍ਹ ਕੇ ਬੀਜ ਰਿਹਾ, ਕੋਈ ਸੁਪਰ ਸੀਡਰ ਨਾਲ ਬੀਜ ਰਿਹਾ। ਪਹਿਲੀ ਗੱਲ ਤਾਂ ਇਹ ਆ ਵੀ ਜੇ ਕਿਸੇ ਨੇ ਬਾਹਲਾ ਹੀ ਕਰਨਾ, ਇੱਕ ਤਾਂ SMS ਨਾਲ ਕਣਕ ਨਾਲ ਵੱਢਿਆ, ਤੁਸੀਂ ਸੁਪਰ ਸੀਡਰ ਫੇਰਦੇ ਆ, ਤੁਹਾਡੀ ਕਣਕ ਬੀਜ ਹੁੰਦੀ ਆ, ਹੈ ਨਾ। ਦੂਜੀ ਗੱਲ, ਤੁਸੀਂ ਬਾਹਲੀ ਸਫਾਈ ਕਰਨੀ ਆ, ਪਹਿਲਾਂ ਇੱਕ ਵਾਰ ਰੋਟਾਵੇਟਰ ਮੂਹਰੇ ਫੇਰ ਲਓ। ਸੁਪਰ ਸੀਡਰ ਨਾਲ ਤੁਸੀਂ ਬੀਜਣੀ ਬੀਜਣੀ, ਇੱਕ ਵਾਰ ਤਾਂ ਘੁਮਾਉਣਾ ਹੀ ਆ, ਇੱਕ ਵਾਰ ਰੋਟਾਵੇਟਰ ਦਾ ਹੀ ਖਰਚ ਵਧਿਆ, ਪਰਾਲੀ ਤੁਹਾਡੀ ਵਿੱਚੇ ਵਾਹ ਹੋ ਗਈ, ਜਾਂ ਗੱਠਾਂ ਚਕਾ ਲਓ, ਹੈ ਨਾ। ਫਿਰ ਕਈਆਂ ਨੂੰ ਇਹ ਆ, ਕਹਿੰਦੇ ਜੀ ਨਹੀਂ ਹਰੀ ਖਾਦ ਅਸੀਂ ਵਿੱਚ ਵਾਹੁਣੀ ਆ। ਇਹ ਹਰੀ ਖਾਦ ਵਾਲਾ ਕੰਸੈਪਟ ਕਦੋਂ ਕੁ ਤੋਂ ਆਇਆ ਆ? ਜਦੋਂ ਕੁ ਤੋਂ ਪਰਾਲੀ ਨੂੰ ਅੱਗ ਲੱਗਣ ਵਾਲਾ ਸਿਸਟਮ ਸ਼ੁਰੂ ਹੋਇਆ। ਉਹ ਤੋਂ ਪਹਿਲਾਂ ਕਦੇ ਅੱਜ ਤੱਕ ਯੂਨੀਵਰਸਿਟੀਆਂ ਨੇ ਹਰੀ ਖਾਦ ਦਾ ਨਾਂ ਵੀ ਨਹੀਂ ਸੀ ਲਿਆ ਹੁੰਦਾ। ਆਲੂ ਵਾਲੇ ਹਮੇਸ਼ਾ ਬੀਜਦੇ ਹੁੰਦੇ ਸੀ ਆ, ਜਿਹਨੂੰ ਆਪਾਂ ਜੰਤਰ ਜਿਹਾ ਕਈ ਕਹਿ ਦਿੰਦੇ, ਕੋਈ ਢੇਂਜਣ ਜਿਹਾ ਕਹਿ ਦਿੰਦੇ ਆ ਨਾ, ਉਹ ਆਲੂ ਵਾਲੇ ਬੀਜਦੇ ਹੁੰਦੇ ਸੀ, ਵਿੱਚੇ ਵਾਹ ਦਿੰਦੇ ਹੁੰਦੇ ਸੀ, ਹੈ ਨਾ, ਉਹਨੂੰ ਆਪਾਂ ਹਰੀ ਖਾਦ ਕਹਿੰਦੇ ਹੁੰਦੇ ਸੀ। ਉਹ ਤੋਂ ਪਹਿਲਾਂ ਨਹੀਂ ਤਾਂ ਯੂਨੀਵਰਸਿਟੀਆਂ ਵਾਲਿਆਂ ਨੇ ਤਾਂ ਅੱਜ ਤੱਕ ਕਦੇ ਵੱਡੇ ਪੱਧਰ 'ਤੇ ਕਿਹਾ ਸੀਗਾ ਵੀ ਆ ਤੁਸੀਂ ਵਿੱਚ ਵਾਹੋਗੇ ਤਾਂ ਉਹ ਹਰੀ ਖਾਦ ਬਣੂਗੀ। ਜਦੋਂ ਤੋਂ ਅੱਗ ਵਾਲਾ ਕੰਸੈਪਟ ਸ਼ੁਰੂ ਹੋਇਆ ਵੀ ਨਹੀਂ ਲਾਉਣੀ, ਉਹ ਤੋਂ ਹੀ ਇਹ ਹਰੀ ਖਾਦ ਵਾਲਾ ਸ਼ੁਰੂ ਕਰਤਾ ਵੀ ਜੇ ਤੁਸੀਂ ਇਹ ਅੱਗ ਲਾਉਂਦੇ ਆ ਤੁਹਾਡਾ ਤਾਂ ਨੁਕਸਾਨ ਬਹੁਤ ਹੁੰਦਾ, ਤੁਹਾਡੀ ਖਾਦ ਖਰਾਬ। ਹੁਣ ਸਾਡੇ ਗੁਆਂਢ ਦੇ ਵਿੱਚ ਬੰਦੇ ਹੈਗੇ ਆ, ਸਾਡੇ ਨਾਲ ਬੰਨੇ ਨਾਲ ਬੰਨੇ ਵੀ ਹੈਗੇ ਆ, ਜਿਨ੍ਹਾਂ ਨੇ ਇੰਨੇ ਸਾਲਾਂ ਤੋਂ ਅੱਗ ਨਹੀਂ ਲਾਈ, ਠੀਕ ਹੈ, ਅਤੇ ਅਸੀਂ ਇੰਨੇ ਸਾਲਾਂ ਤੋਂ ਗੱਠਾਂ ਬਣਾਉਂਦੇ ਆਉਂਦੇ ਹਾਂ। ਅਸੀਂ ਮਤਲਬ ਪਰਾਲੀ ਖੇਤ 'ਚ ਨਹੀਂ ਵਾਹੀ, ਗੱਠਾਂ ਬਣਾ ਕੇ ਚੁਕਾ ਦੇ ਦੀਆਂ, ਪਰ ਸਾਡੇ ਤਾਂ ਉਹਨਾਂ ਦੇ ਝਾੜ 'ਚ ਅੱਜ ਤੱਕ ਕਦੇ ਕੋਈ ਫਰਕ ਨਹੀਂ ਪਿਆ। ਸਾਡਾ ਮੈਨੂੰ ਮੈਂ ਤਾਂ ਕੁਆਂਟਲ ਉਹਨਾਂ ਤੋਂ ਵੱਧੇ ਨਿਕਲਦਾ ਹੋਊ, ਘੱਟ ਨਹੀਂ ਨਿਕਲਦਾ। ਜੇ ਵੱਧ ਨਾ ਨਿਕਲਦਾ ਹੋਊਗਾ ਤਾਂ ਘੱਟ ਤਾਂ ਬਿਲਕੁਲ ਨਹੀਂ ਨਿਕਲਦਾ। ਪਤਾ ਹੀ ਉਹਨਾਂ ਨੂੰ ਪਤਾ, ਸਾਨੂੰ ਵੀ ਪਤਾ, ਅਸੀਂ ਕਈ ਵਾਰੀ ਇਹ ਗੱਲ ਵੀ ਕਰਦੇ ਹੁੰਦੇ ਹਾਂ। ਹੁਣ ਯੂਨੀਵਰਸਿਟੀ ਦੀ ਗੱਲ ਸੁਣੋ, ਕਿਸੇ ਟਾਈਮ ਇਹੀ ਯੂਨੀਵਰਸਿਟੀਆਂ ਸਾਨੂੰ ਕਹਿ ਦਿੰਦੀਆਂ ਹੁੰਦੀਆਂ ਸੀ ਜੇ 200 ਲੀਟਰ ਪਾਣੀ ਤੋਂ ਘੱਟ ਅਸੀਂ ਸਪਰੇਅ ਕਰਦੇ ਹਾਂ ਤਾਂ ਤੁਹਾਡੀ ਸਪਰੇਅ ਸਫਲ ਨਹੀਂ ਹੈਗੀ, ਘੱਟੋ ਘੱਟ ਕਿੱਲੇ ਨੂੰ 200 ਲੀਟਰ ਪਾਣੀ ਲੱਗਣਾ ਚਾਹੀਦਾ ਤਾਂ ਤੁਹਾਡੀ ਸਪਰੇਅ ਕਾਮਯਾਬ ਹੈ, ਹੈ ਨਾ।
ਹੁਣ ਉਹੀ ਯੂਨੀਵਰਸਿਟੀਆਂ ਸਾਨੂੰ ਕਹਿ ਰਹੀਆਂ ਡਰੋਨ ਨਾਲ ਸਪਰੇਅ ਕਰਾਓ, ਸਭ ਤੋਂ ਬੈਸਟ ਸਪਰੇਅ ਡਰੋਨ ਦੀ ਆ। ਡਰੋਨ ਕਿੰਨਾ ਪਾਣੀ ਲਾਉਂਦਾ? 10 ਲੀਟਰ। ਹੁਣ ਉਹੀ ਮਤਲਬ ਜਾਂ ਤਾਂ ਉਦੋਂ ਝੂਠ ਬੋਲਦੇ ਸੀ ਜਾਂ ਅੱਜ ਝੂਠ ਬੋਲਦੇ ਆ, ਇੱਕ ਤਾਂ ਹੋਊ ਗਲਤ। ਹੁਣ ਇਹਨਾਂ ਦਾ ਕੀ, ਅੱਜ ਸਾਨੂੰ ਹਰੀ ਖਾਦ ਕਹਿੰਦੇ ਆ, ਕੱਲ੍ਹ ਨੂੰ 10 ਸਾਲਾਂ ਨੂੰ ਕਹਿ ਦੂ ਇਹ ਤਾਂ ਨੁਕਸਾਨ ਬਹੁਤ ਹੈ ਜਿਹੜਾ ਤੁਸੀਂ ਵਿੱਚ ਵਾਹੁੰਦੇ ਆ, ਮੂੰਹ ਹਿਲਾਉਣਾ। ਇਸ ਕਰਕੇ ਆਪਣਾ ਹਿਸਾਬ ਦੇਖੋ, ਤੁਸੀਂ ਦੇਖੋ ਵੀ ਤੁਹਾਨੂੰ ਕਿਹੜੀ ਚੀਜ਼ ਬੈਨੀਫਿਟ ਆ, ਤੁਹਾਡਾ ਝਾੜ ਨੂੰ ਕਿਹੜੀ ਚੀਜ਼ ਫਰਕ ਪਾਉਂਦੀ ਆ, ਠੀਕ ਹੈ। ਦੂਜੀ ਗੱਲ, ਝਾੜ ਜਿਹੜਾ ਆ ਬਸ ਆਪਣਾ ਰੁਕ ਚੁੱਕਾ ਆ। ਇਹ ਝਾੜ ਉਦੋਂ ਵਧੂਗਾ ਜਦੋਂ ਸਾਨੂੰ ਬੀਜ ਉੱਦਾਂ ਦੇ ਮਿਲੂਗੇ ਜਿਹੜੇ ਝਾੜ ਵਧਣ ਵਾਲੇ ਹੋਣ। ਜੇ ਅਸੀਂ ਕਹਿ ਦਈਏ ਵੀ ਆਪਾਂ ਜ਼ੋਰ ਲਾ ਕੇ ਖਾਦਾਂ ਪਾ ਕੇ ਜਾਂ ਕੁਛ ਨਾ ਆਪਣੇ ਵੱਲੋਂ ਕੋਈ ਐਕਸਟਰਾ ਕਰਕੇ ਝਾੜ ਵਧਾ ਲਾਂਗੇ, ਇਹਨਾਂ ਬੀਜਾਂ ਦੀ ਕਪੈਸਿਟੀ ਇੰਨੀ ਆ, ਇਹ ਤੋਂ ਬਾਅਦ ਇਹ ਝਾੜ ਨਿਕਲ ਹੀ ਨਹੀਂ ਸਕਦਾ। ਕੋਈ ਕੁਆਂਟਲ 2 ਕੁਆਂਟਲ ਵੱਧ ਕੱਢ ਲਓ, ਜੇ ਹੁਣ ਕਹਿ ਦੇਵੇ ਕਣਕ ਦਾ ਮੈਂ 35 ਕੁਆਂਟਲ ਕੱਢ ਲਊ, ਉਹ ਸੰਭਵ ਨਹੀਂ ਹੈਗਾ ਹਾਲੇ। ਉਹਦਾ ਬੀਜ ਉੱਦਾਂ ਦੇ ਆਊਗੇ। ਹੁਣ ਕਿਸੇ ਟਾਈਮ ਮੱਕੀ ਜਿਹੜੀ ਪਹਿਲਾਂ ਹੁੰਦੀ ਸੀਗੀ, ਉਹ ਮੱਕੀ ਮੈਨੂੰ ਮੈਂ ਆ 15 ਤੋਂ 20 ਕੁਆਂਟਲ ਵੀ ਨਹੀਂ ਖੇਤ ਦੀ ਨਿਕਲਦੀ ਹੁੰਦੀ ਸੀ। ਹੁਣ ਉਹੀ ਮੱਕੀ 55 55 60 60 ਕੁਆਂਟਲ ਵੀ ਕਿੱਲੇ ਦੀ ਨਿਕਲ ਜਾਂਦੀ ਆ ਸਿਆਲੂ। ਉਹ ਬੀਜ ਉੱਦਾਂ ਦੇ ਆਏ ਆ ਤਾਂ ਉਹ ਝਾੜ ਵਧੇ ਆ, ਠੀਕ ਆ। ਅਤੇ ਇਸ ਕਰਕੇ ਜੇ ਅਸੀਂ ਸੋਚੀਏ ਵੀ ਕਣਕ ਆ ਸਾਡੀ ਬੜੀ ਵਧੀਆ ਬੀਜ ਹੋ ਰਹੀ ਆ, ਅਤੇ ਕਣਕ ਇੰਨਾ ਖਰਚਾ ਝੱਲਣ ਦੇ ਯੋਗ ਨਹੀਂ ਹੈਗੀ। ਕਣਕ ਦੀ ਫਸਲ ਕੋਈ ਐਡਾ ਕੁਛ ਕਣਕ ਦੇ ਵਿੱਚ ਕੱਢਣ ਪਾਉਣ ਨੂੰ ਹੈ ਨਹੀਂ ਗਾ ਵੀ ਜਿਹੜਾ ਅਸੀਂ ਇੱਕ ਕਿੱਲੇ 'ਤੇ ਘੱਟੋ ਘੱਟ 4-5 ਹਜ਼ਾਰ ਰੁਪਇਆ ਐਕਸਟਰਾ ਖਰਚੀਏ। ਜਿੱਦਾਂ ਬੀਜਦੇ ਆ ਬੜੇ ਵਧੀਆ ਬੀਜੀ ਜਾਓ, ਐਵੇਂ ਆਪਣਾ ਨੁਕਸਾਨ ਕਰਾ ਕੇ ਇੱਕ ਦੂਜੇ ਦੇ ਮਗਰ ਲੱਗ ਕੇ। ਜਿਹਨੂੰ ਜਿੱਦਾਂ ਦੀ ਫਸਲ ਬੀਜਦਾ ਉਹਨੂੰ ਉੱਦਾਂ ਦਾ ਕਰਮ ਕਰਨਾ ਚਾਹੀਦਾ, ਇੱਕ ਦੂਜੇ ਦੇ ਮਗਰ ਲੱਗ ਕੇ ਨਹੀਂ ਕਰਨਾ ਚਾਹੀਦਾ। ਬਾਕੀ ਜੇ ਕਿਸੇ ਨੂੰ ਲੱਗਦਾ ਹੁੰਦਾ ਵੀ ਕਿਸੇ ਕੋਲ ਕੋਈ ਟੋਪਿਕ ਹੁੰਦਾ ਵੀ ਇਸ ਟੋਪਿਕ 'ਤੇ ਵੀਡੀਓ ਬਣਾਉਣੀ ਚਾਹੀਦੀ ਆ, ਉਹ ਜ਼ਰੂਰ ਜਾਂ ਕਮੈਂਟ ਕਰ ਦਿਆ ਕਰੋ ਜਾਂ ਫੋਨ ਕਰਕੇ ਦੱਸ ਦਿਆ ਕਰੋ, ਜਾਂ ਕਿਸੇ ਕੋਲ ਕੋਈ ਹੁੰਦਾ ਜਾਂ ਹੈ ਨਾ ਦੱਸਣ ਲਈ ਵੀ ਆਹ ਚੀਜ਼ ਦਾ ਫਾਇਦਾ ਜਾਂ ਆਹ ਨੁਕਸਾਨ ਆ, ਉਹ ਵੀ ਜ਼ਰੂਰ ਸ਼ੇਅਰ ਕਰ ਦਿਆ ਕਰੋ, ਆਪਾਂ ਉੱਤੇ ਵੀ ਵੀਡੀਓ ਬਣਾਇਆ ਕਰਾਂਗੇ, ਠੀਕ ਹੈ ਜੀ। ਬਾਕੀ ਕਿਹੋ ਜਿਹੀ ਲੱਗੀ ਵੀਡੀਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਅਤੇ ਜੇ ਫੇਸਬੁੱਕ 'ਤੇ ਦੇਖਦੇ ਆ ਤਾਂ ਆਪਣੇ ਚੈਨਲ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।